ਮੁਆਵਜ਼ੇ ਦੀ ਜਦੋਂ ਗੱਲ ਚੱਲਦੀ ਹੈ, ਕਹਿੰਦੇ 2023 ਦੇ ਵਿੱਚ ਜਦੋਂ ਪੂਰਾ ਕਿਹਾ ਗਿਆ ਕਿ ਅਸੀਂ ਕੱਲੀ ਕੱਲੀ ਚੀਜ਼ ਦਾ ਮੁਆਵਜ਼ਾ ਦਾਂ, ਬੱਕਰੀ ਦਾ, ਮੁਰਗੇ ਦਾ, ਹਰ ਚੀਜ਼ ਦਾ ਮੁਆਵਜ਼ਾ ਦਾਂ, ਕਿਸਾਨ ਕਹਿੰਦੇ ਕਿ ਸਾਨੂੰ ਸਿਰਫ 6500 ਰੁਪਇਆ ਕਿੱਲੇ ਦਾ ਮੁਆਵਜ਼ਾ।
ਹਾਂ, ਉਹ ਤਾਂ ਹੁਣ ਦੱਸ ਸਕਦੇ ਮੁੱਖ ਮੰਤਰੀ ਸਾਹਿਬ ਜਾਂ ਸਾਡੇ ਜਿਹੜੇ ਹੈਗੇ।
ਤੁਸੀਂ ਮੰਗ ਰੱਖੋਗੇ ਇਸ ਇਲਾਕੇ ਦੇ ਕਿਸਾਨਾਂ?
ਇਹੀ ਤਾਂ ਕਹਿੰਦੇ ਕਿ ਜਿਹੜਾ ਹੈਗਾ ਕਿ ਉਹਦੇ ਵਿੱਚ ਜਿਹੜਾ ਸੈਂਟਰ ਦਾ ਵੀ ਜੇ ਮੁਆਵਜ਼ਾ ਮਿਲੇ, ਪੰਜਾਬ ਦਾ ਵੀ ਮਿਲੇ, ਦੋਨਾਂ ਦਾ ਮਿਲੇ, ਤਾਂ ਫਿਰ ਜਿਹੜੀ ਹੈਗੀ ਆ ਉਹ ਡਬਲ ਹੋ ਜੂਗੀ।
ਸਥਿਤੀ ਕੀ ਹੈ ਜਿਹੜੀ ਪਿਛਲੇ 11 ਤਰੀਕ ਤੋਂ ਲੈ ਕੇ ਹੁਣ ਤੱਕ ਦੀ ਬਣੀ ਹੋਈ ਹੈ?
ਪਰ ਅਫਸੋਸ ਆ ਕਿ ਹੁਣ ਪਾਣੀ ਜਿਹੜਾ ਹੈਗਾ ਹੋਰ ਵੱਧ ਰਿਹਾ ਤੇ ਉਹਦੇ ਨਾਲ ਹੁਣ ਕਈ ਦਿਨਾਂ ਤੋਂ ਅਸੀਂ ਕਹਿੰਦੇ ਸੀ ਵੀ ਬਾਹਰ ਆ ਜਾਓ, ਪਰ ਨਹੀਂ ਆਉਂਦੇ ਸੀ। ਅੱਜ ਉਹ ਆਉਣੇ ਸ਼ੁਰੂ ਹੋਏ ਆ, ਪਸ਼ੂ ਵੀ ਲਿਆ ਰਹੇ ਆ, ਉਹਨਾਂ ਦਾ ਸਮਾਨ ਵੀ ਲਿਆ ਰਹੇ ਆ, ਉਹ ਲੱਗੇ ਹੋਏ ਆ। ਉਹ ਸਾਰੀਆਂ SDRF ਦੀਆਂ ਟੀਮਾਂ ਵੀ ਆਈਆਂ ਤੇ ਹੁਣ ਆਰਮੀ ਵਾਲੇ ਵੀ ਆ ਗਏ ਆ।
ਪੁੱਛ ਰਿਹਾ ਸੀ ਅੱਜ ਕਿਸਾਨਾਂ ਨੂੰ, ਮੈਂ ਕਿਹਾ ਵੀ ਤੁਹਾਡਾ ਖਰਚਾ ਕਿੰਨਾ ਬਣਦਾ ਕਿੱਲੇ ਦਾ? ਉਹ ਕਹਿੰਦੇ ਕਿ 5000 ਤਾਂ ਲਵਾਈ ਆ ਸਰ।
ਨਹੀਂ, ਖਰਚਾ ਇਹਨਾਂ ਦਾ ਜਿਹੜਾ ਜੇ ਕੋਈ ਕਵੇ ਨਾ, ਉਹ ਨਹੀਂ ਕੋਈ ਵੀ ਪੇ ਹੋ ਸਕਦਾ, ਪਰ ਜਿਹੜਾ ਮੁਆਵਜ਼ਾ ਹੈਗਾ ਜੋ ਨਿਰਧਾਰਤ ਹੋਇਆ ਉਹ ਜ਼ਰੂਰ ਇਹਨਾਂ ਨੂੰ ਮਿਲਣਾ ਚਾਹੀਦਾ ਹਰ ਇੱਕ ਨੂੰ।
ਲਗਭਗ 35-36 ਹਜ਼ਾਰ ਏਕੜ ਫਸਲ ਜਿਹੜੀ ਆ ਤਬਾਹ ਹੋਈ ਆ। ਤੁਸੀਂ ਲੋਕਾਂ ਨੂੰ ਮਿਲ ਰਹੇ ਹੋ, ਲੋਕਾਂ ਦੀ ਮੰਗ ਕੀ ਹੈ?
ਇਹ ਚਾਹੁੰਦੇ ਸੀਗੇ ਕਿ ਜਿਹੜੀ ਸਾਡੀ ਹੁਣ ਫਸਲ ਤਾਂ ਮਰ ਗਈ ਹੈ, ਇਹਦੀ ਜਿਹੜੀ ਕਿਸ਼ਤ ਜਿਹੜੀ ਹੈਗੀ ਆ ਕੋਆਪਰੇਟਿਵ ਸੁਸਾਇਟੀਆਂ ਦੀ ਹੁੰਦੀ ਹੈ, ਉਹ ਡਿਲੇ ਹੋ ਜਾਵੇ ਵੀ ਇਸ ਵੇਲੇ ਉਹ ਜਿਹੜੇ ਹੈਗੇ ਆ, ਤਾਂ ਕਿ ਫਸਲ ਤਾਂ ਮਰ ਗਈ ਹੈ ਤੇ ਪੈਸੇ ਉਹਨਾਂ ਨੇ ਕਿੱਥੋਂ ਮੋੜਨੇ।
ਸਰਕਾਰੀ ਸੂਚਨਾ ਤੁਹਾਡੇ ਕੋਲੇ ਕੀ ਹੈ? ਤੁਹਾਡੇ ਕੋਲੇ ਆਉਂਦੇ ਹੋਣਗੇ ਲਗਾਤਾਰ ਅੰਕੜੇ ਕਿ ਪਾਣੀ ਕਿੰਨਾ ਕੁ ਛੱਡਿਆ ਜਾ ਰਿਹਾ?
ਹੁਣ ਲੱਖ ਤੋਂ ਉੱਪਰ ਹੋ ਗਿਆ। ਇਸੇ ਤਰ੍ਹਾਂ ਹੀ ਇਹਨਾਂ ਦਾ ਪਿੱਛੋਂ ਇੱਕ ਡੈਮ ਤੋਂ ਪਾਣੀ ਛੱਡਿਆ, ਉਹ ਵੀ ਇਹਦੇ ਵਿੱਚ ਹੀ ਆਉਣਾ। ਸੋ ਜਿਹੜੀਆਂ ਬਾਰਿਸ਼ਾਂ ਹੁੰਦੀਆਂ ਉਹਦਾ ਵੀ ਪਾਣੀ ਆ, ਉਹਦੇ ਨਾਲ ਪਾਣੀ ਜਿਹੜਾ ਹੈਗਾ ਪਿੱਛੋਂ ਛੱਡਿਆ ਵਾਲਾ ਉਹ ਸਾਨੂੰ ਆਪਾਂ ਨੂੰ ਗਿਣਤੀ 'ਚ, ਜਿਹੜਾ ਥੱਲੇ ਵਾਲਾ ਉਹ ਅਣਗਿਣਤ ਹੁੰਦਾ, ਉਹਦਾ ਪਤਾ ਨਹੀਂ ਕਿੰਨਾ ਆ ਜਾਣਾ। ਉਹ ਹਜੇ ਜਿਹੜਾ ਹੈਗਾ ਜਿੰਨਾ ਚਿਰ ਬਾਰਿਸ਼ਾਂ ਨਹੀਂ ਰੁਕਦੀਆਂ ਇਹਦਾ ਕੋਈ ਯਕੀਨ ਨਹੀਂ।
The Punjabi link ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਆ ਕੁਲਵਿੰਦਰ ਸਿੰਘ ਛਲੇੜੀ। sultanpur lodhi ਦੇ ਵਿੱਚ ਬਹੁਤ ਸਾਰੇ ਪਿੰਡ ਜਿਹੜੇ ਆ ਹੜ੍ਹਾਂ ਦੀ ਮਾਰ ਹੇਠ ਨੇ। ਸੰਤ ਬਲਵੀਰ ਸਿੰਘ ਸੀਚੇਵਾਲ ਜੀ ਜੋ ਕਿ ਰਾਜ ਸਭਾ ਮੈਂਬਰ ਨੇ ਅਤੇ ਨਾਲ ਹੀ ਇੱਥੇ ਲਗਾਤਾਰ ਜਿਹੜੇ ਆ ਪਿਛਲੇ ਸਮੇਂ ਤੋਂ ਲੈ ਕੇ ਹੁਣ ਤੱਕ ਸੇਵਾ ਕਰਦੇ ਨੇ, ਸਾਡੇ ਨਾਲ ਮੌਜੂਦ ਨੇ। ਸੀਚੇਵਾਲ ਸਾਹਿਬ, ਸਥਿਤੀ ਕੀ ਹੈ ਜਿਹੜੀ ਪਿਛਲੇ 11 ਤਰੀਕ ਤੋਂ ਲੈ ਕੇ ਹੁਣ ਤੱਕ ਦੀ ਬਣੀ ਹੋਈ ਹੈ, ਲੋਕਾਂ ਦੀ ਹਾਲਤ ਕੀ?
ਪਹਿਲਾਂ ਨਾਲੋਂ ਵਿਗੜੀ ਹੈ। ਕਿਆ ਉਹਦਾ ਕਾਰਨ ਇਹ ਆ ਕਿ ਪਾਣੀ ਅੱਗੇ ਨੂੰ ਵੱਧ ਗਿਆ। ਥੋੜ੍ਹੇ ਦਿਨ ਸੀ ਜ਼ਿਮੀਂਦਾਰਾਂ ਨੂੰ ਲੱਗਦਾ ਸੀਗਾ ਕਿ ਜਿੱਦਾਂ ਪਾਣੀ ਥਾਂ ਚਲੇ ਗਿਆ, 2 ਦਿਨਾਂ ਤੱਕ ਪਾਣੀ ਚੱਲ ਜਾਊਗਾ ਤੇ ਅਸੀਂ ਘਰਾਂ 'ਚ ਆ ਜਾਂਗੇ, ਪਰ ਅਫਸੋਸ ਆ ਕਿ ਹੁਣ ਪਾਣੀ ਜਿਹੜਾ ਹੈਗਾ ਹੋਰ ਵੱਧ ਰਿਹਾ ਤੇ ਉਹਦੇ ਨਾਲ ਹੁਣ ਕਈ ਦਿਨਾਂ ਤੋਂ ਅਸੀਂ ਕਹਿੰਦੇ ਸੀ ਵੀ ਬਾਹਰ ਆ ਜਾਓ, ਪਰ ਨਹੀਂ ਆਉਂਦੇ ਸੀ। ਅੱਜ ਉਹ ਆਉਣੇ ਸ਼ੁਰੂ ਹੋਏ ਆ, ਪਸ਼ੂ ਵੀ ਲਿਆ ਰਹੇ ਆ, ਉਹਨਾਂ ਦਾ ਸਮਾਨ ਵੀ ਲਿਆ ਰਹੇ ਆ, ਉਹ ਲੱਗੇ ਹੋਏ ਆ। ਉਹ ਸਾਰੀਆਂ SDRF ਦੀਆਂ ਟੀਮਾਂ ਵੀ ਆਈਆਂ ਤੇ ਹੁਣ ਆਰਮੀ ਵਾਲੇ ਵੀ ਆ ਗਏ ਆ ਤੇ ਬਾਕੀ ਸਾਰਾ ਕੁਝ ਠੀਕ ਆ, ਪਰ ਫਸਲਾਂ ਮਰ ਗਈਆਂ। ਬਾਕੀ ਤਾਂ ਹੁਣ ਸਥਿਤੀ ਪਾਣੀ ਥੱਲੇ ਜਾਓ ਫਿਰ ਹੀ।
ਘਰ ਕਿੰਨੇ ਕੁ ਢਏ ਆ, ਨੁਕਸਾਨ ਕਿੰਨਾ ਕੁ ਆ ਲੋਕਾਂ
350 ਘਰ ਆ, ਉਹਨਾਂ ਦੇ ਵਿੱਚੋਂ ਜਿਹੜੇ ਹੈਗੇ ਆ ਇਸ ਪਾਸੇ ਜਿਹੜੇ ਹੈਗੇ ਜਿੱਧਰੋਂ ਪਾਣੀ ਐਂਟਰੀ ਕਰਦੇ ਆ, ਉਧਰੋਂ ਕਾਫੀ ਘਰ ਜਿਹੜੇ ਹੈਗੇ ਸਾਰੇ ਘਰਾਂ ਨੂੰ ਨੁਕਸਾਨ ਆ।
ਤੇ ਕੋਈ ਮਾਲ ਪਸ਼ੂ ਕਿਸ ਤਰ੍ਹਾਂ ਦਾ ਕੋਈ ਉਹ ਨੁਕਸਾਨ ਹੈ?
ਮਾਲ ਦਾ ਉਹ ਕੋਈ ਨਹੀਂ ਹਜੇ ਤੱਕ ਕਿਸੇ ਨੇ ਨਾ ਬੰਦੇ ਦੇ ਤੇ ਨਾ ਪਸ਼ੂ ਦਾ ਕੋਈ ਇਹੋ ਜਿਹਾ ਨੁਕਸਾਨ ਹਜੇ ਤੱਕ ਨਹੀਂ ਹੋਇਆ। ਘਰਾਂ ਦਾ ਹੈ ਡਿੱਗ ਵੀ ਰਿਹਾ ਤੇ ਉਹਨਾਂ ਨੂੰ ਕੱਢਿਆ ਵੀ ਜਾ ਰਿਹਾ।
ਤੁਸੀਂ ਕਾਰਨ ਕੀ ਸਮਝਦੇ ਹੋ, ਕਿਉਂਕਿ ਲਗਾਤਾਰ ਇਹ ਏਰੀਆ ਪ੍ਰਭਾਵਿਤ ਹੁੰਦਾ, ਪਿਛਲੇ 1.5 ਸਾਲ ਪਹਿਲਾਂ, 2 ਸਾਲ ਪਹਿਲਾਂ ਵੀ 2023 ਦੇ ਵਿੱਚ ਪ੍ਰਭਾਵਿਤ ਹੋਇਆ, ਉਸ ਤੋਂ ਪਹਿਲਾਂ
23 ਦੇ ਵਿੱਚ ਹੋਇਆ ਸੀ, 19 ਦੇ ਵਿੱਚ ਹੋਇਆ ਸੀ, 24 ਬਚ ਗਿਆ, 25 ਫਿਰ ਹੋ ਗਿਆ।
ਕਾਰਨ ਕੀ ਸਮਝਦੇ ਹੋ ਤੁਸੀਂ? ਤਾਂ ਲੰਮਾ ਸਮਾਂ।
ਕਾਰਨ ਕਿ ਬਾਰਿਸ਼ਾਂ ਹੋ ਰਹੀਆਂ ਇੱਕ, ਦੂਸਰਾ ਜ਼ਿਆਦਾ ਹੋਈਆਂ, ਦੂਸਰਾ ਹੈਗਾ ਇਹਦਾ ਜਿਹੜੀ ਜਿੱਥੇ ਆਪਣੀਆਂ ਜਾ ਕੇ ਨਹਿਰਾਂ ਨਿਕਲਦੀਆਂ ਉੱਥੇ 48 ਵਰਗ ਕਿਲੋਮੀਟਰ ਆ ਜਿਹੜਾ ਇਹਦੇ ਪਾਣੀ ਵਾਸਤੇ ਆ, ਉਹ ਸਾਰੇ ਦਾ ਸਾਰਾ ਜਦੋਂ ਹੁਣ ਇੱਧਰੋਂ ਪਾਣੀ ਆਉਂਦਾ ਨਾਲ ਉਹਦੇ ਸ਼ੈਲਟ ਲੈ ਕੇ ਆਉਂਦਾ। ਇਹ ਇੱਕ ਤਾਂ ਡੀਸਿਲਟਿੰਗ ਕਰਨ ਵਾਲਾ ਇਹਦਾ ਤਲ ਉੱਚਾ ਹੋ ਗਿਆ। ਦੂਸਰਾ ਜਿਹੜਾ ਹੈਗਾ ਪਾਣੀ ਜਿਹੜਾ ਹੈਗਾ ਕਦੇ ਵੀ ਜ਼ਿਆਦਾ ਆ ਸਕਦਾ, ਉਹਨੂੰ ਤਾਂ ਆਪਾਂ ਕੁਛ ਨਹੀਂ ਕਰ ਸਕਦੇ, ਪਰ ਜੇ ਮੂਹਰੇ ਪਾਣੀ ਲਈ ਸਪੇਸ ਹੋਵੇ ਫਿਰ ਆਪਣੀ ਜਗ੍ਹਾ 'ਤੇ ਜਾਵੇ ਆ, ਪਿੱਛੇ ਜਿਹੜਾ ਹੈਗਾ ਬਲੋਕ ਨਾ ਹੋਵੇ।
ਤੇ ਲੋਕ ਜਿਹੜੇ ਹੁਣ ਆ ਲਗਭਗ 35-36 ਹਜ਼ਾਰ ਏਕੜ ਫਸਲ ਜਿਹੜੀ ਆ ਤਬਾਹ ਹੋਈ ਆ, ਤੁਸੀਂ ਲੋਕਾਂ ਨੂੰ ਮਿਲ ਰਹੇ ਹੋ, ਲੋਕਾਂ ਦੀ ਮੰਗ ਕੀ ਆ?
ਲੋਕਾਂ ਦਾ ਇੱਕ ਤਾਂ ਜਿਹੜਾ ਹੈਗਾ ਇਹਦੀ ਵਿਸ਼ੇਸ਼ ਗੋਦਾਵਰੀ ਦਾ ਕਿਹਾ ਸੀਗਾ, ਉਹ ਮਾਨ ਸਾਹਿਬ ਇੱਥੇ ਆਣ ਕੇ ਮੁੱਖ ਮੰਤਰੀ ਸਾਹਿਬ ਕਹਿ ਗਏ। ਦੂਸਰਾ ਇਹਨਾਂ ਦਾ ਸੀਗਾ ਕਿ ਜਿਹੜੇ ਪੈਲੀ ਵਾਹੁੰਦੇ ਆ ਉਹਨਾਂ ਨੂੰ ਮਿਲੇ। ਤੀਸਰਾ ਹੈਗਾ ਕਿ ਚਾਹੁੰਦੇ ਸੀਗੇ ਕਿ ਜਿਹੜੀ ਸਾਡੀ ਹੁਣ ਫਸਲ ਤਾਂ ਮਰ ਗਈ ਹੈ, ਇਹਦੀ ਜਿਹੜੀ ਕਿਸ਼ਤ ਜਿਹੜੀ ਹੈਗੀ ਆ ਕੋਆਪਰੇਟਿਵ ਸੁਸਾਇਟੀਆਂ ਦੀ ਹੁੰਦੀ ਹੈ, ਉਹ ਡਿਲੇ ਹੋ ਜਾਵੇ ਵੀ ਇਸ ਵੇਲੇ ਉਹ ਜਿਹੜੇ ਹੈਗੇ ਆ, ਤਾਂ ਕਿ ਫਸਲ ਤਾਂ ਮਰ ਗਈ ਹੈ ਤੇ ਪੈਸੇ ਉਹਨਾਂ ਨੇ ਕਿੱਥੋਂ ਮੋੜਨੇ। ਸੋ ਬਾਕੀ ਜਿਹੜਾ ਹੈਗਾ ਇਹ ਸਾਰਾ ਕੁਛ ਉਦੋਂ ਹੋਊਗਾ ਜਦੋਂ ਪਾਣੀ ਥੱਲੇ ਚਲੇ ਗਿਆ, ਕਿਉਂਕਿ ਬਾਕੀ ਤਾਂ ਇੱਥੇ ਤੁਹਾਨੂੰ ਗੁਰਦਾਵਰੀ ਆ ਕਿ ਸਾਰੇ ਮਰਿਆ ਹੋਇਆ, ਇਹਦੇ ਵਿੱਚ ਹੋਰ ਕੀ ਲਿਖਣ ਵਾਲੀ ਗੱਲ ਆ, ਸਾਰਿਆਂ ਦਾ ਮਰਿਆ 100% ਮਰਿਆ।
ਪੰਜਾਬ ਨੂੰ ਕੋਈ ਕੇਂਦਰ ਸਰਕਾਰ ਤੋਂ ਰਾਹਤ ਪੈਕੇਜ, ਉਹਨੂੰ ਲਈ ਤੁਸੀਂ ਕੋਈ ਗੱਲਬਾਤ ਕੇਂਦਰ ਨਾਲ?
ਕਿਉਂਕਿ ਜਿਹੜਾ ਜਦੋਂ ਹੈਗਾ ਨੈਸ਼ਨਲ ਆਫਤ ਘੋਸ਼ਿਤ ਹੋ ਜਾਂਦੀ ਹੈ ਨਾ, ਤਾਂ ਜਾਂ ਜਿਹੜਾ ਇਹਦਾ ਵਿੱਚ ਮੁਆਵਜ਼ਾ ਹੁੰਦਾ ਉਹਦੇ ਵਿੱਚ ਸੈਂਟਰ ਸਰਕਾਰ ਦਾ 60-40 ਦੀ ਰੇਸ਼ੋ ਦੇ ਨਾਲ 60% ਸੈਂਟਰ ਦਿੰਦਾ, 40% ਸਟੇਟ ਦਿੰਦਾ, ਇਹ ਸਾਰਾ ਉਹੀ ਮਿਲਦਾ।
ਤੇ ਸਰਕਾਰ ਵੱਲੋਂ ਕੀ ਕੁਝ ਆ ਹੁਣ ਜੇ ਦੇਖਿਆ ਜਾਵੇ ਤੁਹਾਡੀ ਪਾਰਟੀ?
ਹੁਣ ਇੱਥੇ ਸਾਰੇ ਆ ਸਾਰੀਆਂ ਜਿੰਨੇ ਪਹਿਲੀ ਗੱਲ ਇਸ ਵੇਲੇ ਹੁੰਦੀ ਆ ਕਿ ਜਿਹੜਾ ਪਾਣੀ ਆਇਆ ਤਾਂ ਉਹਦੇ ਵਿੱਚੋਂ ਆਪਾਂ ਉਹਨਾਂ ਨੂੰ ਆਫਤ ਚੋਂ ਜਾਨੀ ਮਾਲ ਨਾ ਹੋਵੇ, ਫਿਰ ਪਸ਼ੂਆਂ ਦਾ, ਤੀਸਰਾ ਉਹਦਾ ਜਿੰਨਾ ਕਿ ਅਸੀਂ ਸਪੋਰਟ ਕਰ ਸਕਦੇ ਹਾਂ ਵੀ ਉਹਨਾਂ ਦਾ ਸਮਾਨ ਨੂੰ ਠੀਕ ਹੋ ਜਾਏ, ਤੇ ਬਾਕੀ ਸਾਰਾ ਕੁਝ ਤਾਂ ਬਾਅਦ ਵਿੱਚ ਹੋਣ ਵਾਲਾ ਹੁੰਦਾ। ਇਸ ਵੇਲੇ ਮੌਕੇ ਤੇ ਬਾਕੀ ਖਾਣ ਪੀਣ ਵਾਸਤੇ ਉਹਨਾਂ ਨੂੰ ਪਾਣੀ ਚਾਹੀਦਾ ਜਾਂ ਕੁਛ ਹੋਰ ਆ, ਉਹ ਸਾਰਾ ਕੁਝ ਇੱਥੇ ਹੋ ਰਿਹਾ।
ਤਾਂ ਇੱਥੇ ਜਿਹੜੇ ਮੰਡ ਇਲਾਕੇ ਦੇ ਜਿਹੜੇ ਇੱਥੇ ਕਿਸਾਨ ਹੈਗੇ ਆ, ਜਿਹੜਾ ਮੰਡ ਏਰੀਏ ਦੇ ਵਿੱਚ ਇੱਕ ਪੰਜਾਬ ਦੇ ਵਿੱਚ ਚਰਚਾ ਵਾ ਬਾਈ ਇਹ ਵੀ ਚੱਲਦੀ ਹੈ ਕਿ ਜਿਹੜੇ ਇਹ ਲੋਕ ਨੇ ਵੀ ਇਹ ਦਰਿਆਵਾਂ ਦੇ ਰਾਹ ਦੇ ਵਿੱਚ ਬੈਠੇ ਆ, ਪਰ ਕਿਸਾਨ ਕਹਿੰਦੇ ਆ ਕਿ ਇਹ ਜ਼ਮੀਨਾਂ ਸਾਡੇ ਨਾਂ ਨੇ, ਸਾਡੀ ਮਾਲਕੀ ਜ਼ਮੀਨਾਂ ਨੇ, ਦਰਿਆ ਮਤਲਬ ਉਸ ਤਰੀਕੇ ਦੇ ਨਾਲ ਕੋਈ ਅਸੀਂ ਦੱਬੀਆਂ ਹੋਈਆਂ ਦਰਿਆ ਦੀ ਜ਼ਮੀਨਾਂ ਨਹੀਂ ਹੈਗੀਆਂ।
ਨਹੀਂ, ਉਹ ਨਾ ਕਿ ਜਦੋਂ ਬੰਨ ਬਣਿਆ ਤੇ ਉਦੋਂ ਆਮ ਉਹਨਾਂ ਨੇ ਸਰਵੇ ਕੀਤਾ ਵੀ ਇੰਨਾ ਕੁ ਆਪਾਂ ਇੱਥੋਂ ਤੱਕ ਪਾਣੀ ਆਉਂਦਾ ਵਾ, ਉਹਦੇ ਹਿਸਾਬ ਨਾਲ ਬੰਨ ਲਾਤਾ। ਉਸ ਵੇਲੇ ਉਹ ਜ਼ਮੀਨਾਂ ਲੋਕਾਂ ਦੀ ਮਾਲਕੀ ਸੀ, ਉਹਦੇ ਵਿੱਚ ਬੰਨ ਵੀ ਮਾਲਕੀ 'ਚ ਲੱਗਾ ਸੀ, ਸਰਕਾਰ ਨੇ ਅਕਵਾਇਰ ਕੀਤੀ, ਉਹਨਾਂ ਨੂੰ ਪੈਸੇ ਦਿੱਤੇ ਹੋਣਗੇ। ਸੋ ਉਹ ਜਿਹੜਾ ਹੈਗਾ ਅੰਦਰ ਜਿਹੜੀ ਰਹਿ ਗਈ ਉਹ ਪਾਣੀ ਵਾਲੇ ਏਰੀਏ 'ਚ ਉਹ ਹਮੇਸ਼ਾ ਉਹਦੀ ਮਾਰ 'ਚ ਆਉਂਦਾ, ਜਿਹੜਾ ਬਾਹਰ ਹੋ ਗਿਆ ਉਹ ਬਿਲਕੁਲ ਸੇਫ ਹੋ ਗਿਆ। ਸੋ ਅੰਦਰ ਵੀ ਮਾਲਕੀਆਂ ਹੈਗੀਆਂ ਤੇ ਅੰਦਰ ਥੋੜ੍ਹੀ ਜਿਹੜੀ ਹੈਗੀ ਹੈ ਜ਼ਮੀਨ ਹੈਗੀ ਆ ਜਿਹੜੀ ਕੁਛ ਸੈਂਟਰ ਸਰਕਾਰ ਦੀ ਆ, ਕੁਛ ਲੋਕਾਂ ਨੇ ਪੱਕੀਆਂ ਵੀ ਕਰਾ ਲਈਆਂ, ਕੁਛ ਕੱਚੀਆਂ ਵੀ ਬਾਹਰ ਆ 30 30 40 40 50 50 ਸਾਲ ਤੋਂ। ਸੋ ਉਹ ਅਸਲ ਵਿੱਚ ਜਿਹੜਾ ਕਿਸਾਨ ਤਾਂ ਉਹ ਮਰਿਆ ਹੀ ਮਰਿਆ ਨਾ, ਉਹਨੇ ਫਸਲ ਜਿਹੜੀ ਬੀਜੀ ਸੀ ਉਹਦਾ ਤਾਂ ਨੁਕਸਾਨ ਤਾਂ ਹੋਇਆ ਹੀ ਹੋਇਆ ਜੇ ਕੁਛ।
ਪਰ ਨਾਲ ਮੁਆਵਜ਼ੇ ਦੀ ਜਦੋਂ ਗੱਲ ਚੱਲਦੀ ਹੈ, ਕਹਿੰਦੇ 2023 ਦੇ ਵਿੱਚ ਜਦੋਂ ਪੂਰਾ ਕਿਹਾ ਗਿਆ ਕਿ ਅਸੀਂ ਖਾਲੀ ਗਲੀ ਚੀਜ਼ ਦਾ ਮੁਆਵਜ਼ਾ ਦਾਂ, ਬੱਕਰੀ ਦਾ, ਮੁਰਗੇ ਦਾ, ਹਰ ਚੀਜ਼ ਦਾ ਮੁਆਵਜ਼ਾ ਦਾਂ, ਕਿਸਾਨ ਕਹਿੰਦੇ ਕਿ ਸਾਨੂੰ ਸਿਰਫ 6500 ਰੁਪਇਆ ਕਿੱਲੇ ਦਾ ਮੁਆਵਜ਼ਾ ਮਿਲਿਆ।
ਹਾਂ, ਉਹ ਤਾਂ ਹੁਣ ਦੱਸ ਸਕਦੇ ਮੁੱਖ ਮੰਤਰੀ ਸਾਹਿਬ ਜਾਂ ਸਾਡੇ ਜਿਹੜੇ ਹੈਗੇ।
ਤੁਸੀਂ ਮੰਗ ਰੱਖੋਗੇ ਇਸ ਇਲਾਕੇ ਦੇ ਕਿਸਾਨਾਂ ਦੀ?
ਇਹੀ ਤਾਂ ਕਹਿੰਦੇ ਕਿ ਜਿਹੜਾ ਹੈਗਾ ਕਿ ਉਹਦੇ ਵਿੱਚ ਜਿਹੜਾ ਸੈਂਟਰ ਦਾ ਵੀ ਜੇ ਮੁਆਵਜ਼ਾ ਮਿਲੇ, ਪੰਜਾਬ ਦਾ ਵੀ ਮਿਲੇ, ਦੋਨਾਂ ਦਾ ਮਿਲੇ ਤਾਂ ਫਿਰ ਜਿਹੜੀ ਹੈਗੀ ਆ ਉਹ ਡਬਲ ਹੋ ਜਾਊਗਾ।
ਮੈਂ ਪੁੱਛ ਰਿਹਾ ਸੀ ਅੱਜ ਕਿਸਾਨਾਂ ਨੂੰ, ਮੈਂ ਕਿਹਾ ਵੀ ਤੁਹਾਡਾ ਖਰਚਾ ਕਿੰਨਾ ਬਣਦਾ ਕਿੱਲੇ ਦਾ, ਉਹ ਕਹਿੰਦੇ ਕਿ 5000 ਤਾਂ ਲਵਾਈ ਆ ਸਿਰਫ।
ਨਹੀਂ, ਖਰਚਾ ਇਹਨਾਂ ਦਾ ਜਿਹੜਾ ਜੇ ਕੋਈ ਕਵੇ ਨਾ ਉਹ ਨਹੀਂ ਕੋਈ ਵੀ ਪੇ ਹੋ ਸਕਦਾ, ਪਰ ਜਿਹੜਾ ਮੁਆਵਜ਼ਾ ਹੈਗਾ ਜੋ ਨਿਰਧਾਰਤ ਹੋਇਆ ਉਹ ਜ਼ਰੂਰ ਇਹਨਾਂ ਨੂੰ ਮਿਲਣਾ ਚਾਹੀਦਾ ਹਰ ਇੱਕ ਨੂੰ।
ਜਾਂ ਜਿਸ ਤਰ੍ਹਾਂ ਹੁਣ ਹੜ੍ਹ ਆਉਂਦਾ ਉਸ ਤੋਂ ਬਾਅਦ ਇੱਥੇ ਰੇਤ ਭਰ ਜਾਂਦਾ, ਗਾਰ ਭਰ ਜਾਂਦੀ ਆ ਖੇਤਾਂ ਦੇ ਵਿੱਚ, ਉਹ ਕਹਿੰਦੇ ਕਿ ਉਹ ਵੀ ਸਾਨੂੰ ਚੱਕਣ ਨਹੀਂ ਦਿੱਤੀ ਜਾਂਦੀ ਬਾਅਦ ਦੇ ਵਿੱਚ ਕਿ ਵੀ ਪ੍ਰਸ਼ਾਸਨ।
ਉਹ ਆ ਨਾ ਕਿ ਸਗੋਂ ਇਹ ਜਿਹੜਾ ਹੈਗਾ ਬੰਨਾਂ ਨੂੰ ਮਜ਼ਬੂਤ ਕਰ ਲੈਣ ਵਧੀਆ। ਉਸ ਵੇਲੇ ਜਦੋਂ ਹੋ ਜਾਂਦੀ ਹੈ ਇਹਨਾਂ ਨੂੰ, ਹੁਣ ਉਹ ਪਾਣੀ ਦੀ ਹੈ, ਜਦੋਂ ਮੁੜ ਗਿਆ ਉਦੋਂ ਇਹਨਾਂ ਨੂੰ ਉਹ ਰੇਤ ਵੇਚਣੀ ਸ਼ੁਰੂ ਕਰ ਦਿੰਦੇ ਆ। ਜਿਹੜੀ ਚੀਜ਼ ਜੇ ਉੱਥੇ ਪੈ ਜਾਵੇ ਤੇ ਉਹਦੇ ਨਾਲ ਉਹ ਮਜ਼ਬੂਤ ਹੋ ਸਕਦਾ, ਦੁਬਾਰਾ ਰੁੜਨ ਤੋਂ ਰਹਿ ਸਕਦੇ ਆ। ਇਹ ਮੁੜ ਕੇ ਜਿੰਨਾ ਚਿਰ ਸਮੱਸਿਆ ਇਹ ਜਦੋਂ ਸਮੱਸਿਆ ਇਹ ਇੱਕ ਮੱਤ ਨਹੀਂ ਹੁੰਦੇ, ਇਕੱਠੇ ਨਹੀਂ ਹੁੰਦੇ ਜਿੰਨੇ ਵੀ ਕਿਸਾਨ ਆ। ਜੇ ਇੱਕ ਮੱਤ ਹੋ ਜਾਣ ਤੇ ਇਹਨਾਂ ਦੇ ਸਾਰੇ ਹੱਲ ਹੋ ਸਕਦੇ ਆ, ਕਿਉਂਕਿ ਇਹਨਾਂ ਵੰਡੇ ਜਾਂਦੇ ਆ, ਫਿਰ ਕੋਈ ਕੁਛ ਕਹਿੰਦਾ, ਕੋਈ ਕੁਛ ਕਹਿੰਦਾ ਆ। ਹੁਣ ਸਾਰੇ ਜਿਹੜੇ ਹੈਗੇ ਆ ਕਿਉਂਕਿ ਤਕਲੀਫ ਵਿੱਚ ਹਰ ਕੋਈ ਹਮਦਰਦੀ ਇਹਨਾਂ ਲਈ ਲਈ ਬੈਠਾ, ਪਰ ਅਸੀਂ ਕਹਿੰਦੇ ਕਿ ਇਹਦਾ ਪਾਣੀ ਉਤਰਨ ਤੋਂ ਬਾਅਦ ਇਹ ਕੀ ਚਾਹੁੰਦੇ ਆ, ਬੰਨ ਨੂੰ ਮਜ਼ਬੂਤ ਕਰਨਾ ਚਾਹੁੰਦੇ ਆ ਜਾਂ ਹੋਰ ਕੀ ਚਾਹੁੰਦੇ, ਇਹਨਾਂ ਦੇ ਕੋਲ ਕੀ ਬਦਲਾ। ਸੋ ਉਹ ਜਿਹੜਾ ਹੈਗਾ ਅਸੀਂ ਉਹਨਾਂ ਦੇ ਇਹਨਾਂ ਦੀ ਹਰ ਗੱਲ ਦੇ ਨਾਲ ਸਹਿਮਤ ਆ, ਪਰ ਇਹਨਾਂ ਨੂੰ ਸਾਰਿਆਂ ਨੂੰ ਇੱਕ ਮਤ ਹੋਣਾ ਪਊ।
ਸਰਕਾਰੀ ਸੂਚਨਾ ਤੁਹਾਡੇ ਕੋਲੇ ਕੀ ਹੈ? ਤੁਹਾਡੇ ਕੋਲੇ ਆਉਂਦੇ ਹੋਣਗੇ ਲਗਾਤਾਰ ਅੰਕੜੇ ਕਿ ਪਾਣੀ ਕਿੰਨਾ ਕੁ ਛੱਡਿਆ ਜਾ ਰਿਹਾ, ਕਿਉਂਕਿ ਜੋ ਕੁ ਸਾਡੇ ਕੋਲੇ ਹੈਗੇ ਆ 1,10,000 ਕਿਊਸਿਕ ਹੁਣ ਬਿਆਸ 'ਚ ਛੱਡਿਆ ਜਾਣਾ।
ਪਾਣੀ ਜਿਹੜਾ ਹਾਂ, ਜਿਹੜਾ ਜਿਵੇਂ ਜਿਹੜਾ ਪੌਂਗ ਤੋਂ ਛੱਡਣਾ ਉਹ ਰੈਗੂਲਰ ਵੱਧ ਰਿਹਾ, ਕਿਉਂਕਿ 50 55 ਤੋਂ ਸ਼ੁਰੂ ਹੋਇਆ, ਹੁਣ ਲੱਖ ਤੋਂ ਉੱਪਰ ਹੋ ਗਿਆ। ਇਸੇ ਤਰ੍ਹਾਂ ਹੀ ਇਹਨਾਂ ਦਾ ਪਿੱਛੇ ਇੱਕ ਡੈਮ ਤੋਂ ਪਾਣੀ ਛੱਡਿਆ, ਉਹ ਵੀ ਇਹਦੇ ਵਿੱਚ ਹੀ ਆਉਣਾ।
ਸੋ ਜਿਹੜੀਆਂ ਬਾਰਿਸ਼ਾਂ ਹੁੰਦੀਆਂ ਉਹਦਾ ਵੀ ਪਾਣੀ ਆ, ਉਹਦੇ ਨਾਲ ਪਾਣੀ ਜਿਹੜਾ ਹੈਗਾ ਪਿੱਛੋਂ ਛੱਡੇ ਵਾਲਾ ਉਹ ਸਾਨੂੰ ਆਪਾਂ ਨੂੰ ਗਿਣਤੀ 'ਚ ਆ। ਜਿਹੜਾ ਥੱਲੇ ਵਾਲਾ ਉਹ ਅਣਗਿਣਤ ਹੁੰਦਾ, ਉਹਦਾ ਪਤਾ ਨਹੀਂ ਕਿੰਨਾ ਆ ਜਾਣਾ। ਉਹ ਹਜੇ ਜਿਹੜਾ ਹੈਗਾ ਜਿੰਨਾ ਚਿਰ ਬਾਰਿਸ਼ਾਂ ਨਹੀਂ ਰੁਕਦੀਆਂ ਇਹਦਾ ਕੋਈ ਯਕੀਨ ਨਹੀਂ।
ਹਜੇ ਵੀ ਜਿਹੜੀ ਜੇ ਪਾਣੀ ਉੱਤਰ ਜਾਂਦਾ ਉਸ ਤੋਂ ਬਾਅਦ ਬਹੁਤ ਸਮਾਂ ਮੇਰੇ ਖਿਆਲ ਦੇ ਵਿੱਚ ਹਜੇ ਮੁਸੀਬਤ 'ਚ ਲੋਕ ਹੈਗੇ ਆ।
ਸਮਾਂ, ਕਿਉਂਕਿ ਇਹਨਾਂ ਨੂੰ ਇੱਕ ਦਿਨ ਥੋੜ੍ਹਾ, ਇਹਨਾਂ ਨੂੰ ਤਾਂ ਘੱਟੋ ਘੱਟ ਜਿਹੜੇ ਪਾਣੀ ਉਤਰੇ ਤੋਂ ਵੀ 10-15 ਦਿਨ ਇੱਥੇ ਵੜਨ ਵਾਲਾ ਨਹੀਂ ਹੋਊਗਾ, ਕਿਉਂਕਿ ਇਹ ਸਾਰਾ ਜਲ ਜਲ ਹੋ ਗਿਆ ਸਾਰਾ, ਸੜਕਾਂ ਵੀ ਜਿਹੜੀਆਂ ਉਹ ਬੈਠੀਆਂ ਹੋਣਗੀਆਂ, ਲੰਘਣਾ ਵੀ ਬੜਾ ਮੁਸ਼ਕਲ ਹੋਊਗਾ। ਉਹ ਹਾਲਾਤ ਇਦੋਂ ਜ਼ਿਆਦਾ ਔਖੇ ਹੋਰ ਹੋਣਗੇ।
ਫਿਰ ਲੱਗਦਾ ਨਹੀਂ ਕੋਈ ਸਥਾਈ ਪਲਾਨ ਹੋਣਾ ਚਾਹੀਦਾ ਜਿਹੜੇ ਪਿੱਛੇ ਪਾਸੇ ਜਿਹੜਾ ਬੰਨ ਆ ਉਹਨੂੰ ਪੱਕੇ ਤੌਰ ਤੇ?
ਸਫਾਈ ਇਹਦਾ ਦੁਨੀਆ ਭਰ ਦੇ ਵਿੱਚ ਸਾਰੇ ਵਧੀਆ ਤੋਂ ਵਧੀਆ ਇੰਤਜ਼ਾਮ ਕੀਤੇ ਜਾਂਦੇ ਆ, ਪਰ ਜੇ ਕੋਈ ਕਹੇ ਵੀ 100% ਅਸੀਂ ਕੁਦਰਤ ਤੇ ਕਾਬੂ ਕਰ ਲਾਂਗੇ, ਹਾਂ ਕੋਸ਼ਿਸ਼ਾਂ ਹਰ ਸਾਲ ਹੁੰਦੀਆਂ। ਇਹਨਾਂ ਨੂੰ ਜਿਹੜੇ ਬੰਨ੍ਹ ਆ ਇਹ ਅੰਦਰੋਂ ਟੁੱਟਦੇ ਆ, ਥੱਲਿਓਂ ਉਹ ਨੋਚਾਂ ਲਾਉਂਦੇ ਆ, ਡਰੇਨ ਵਿਭਾਗ ਕੰਮ ਕਰਦਾ, ਔਰ ਇੰਨੇ ਕਿੱਥੋਂ ਕੀ ਹੋ ਜਾਣਾ ਇਹ ਪਾਣੀ ਦੀ ਦਿਸ਼ਾ ਸਮਾਂ ਉਹ ਨਿਰਧਾਰਤ ਕਰਦਾ। ਫਿਰ ਜਦੋਂ ਇਹ ਵਹਿ ਤੁਰਦਾ ਫਿਰ ਉਹਦੇ ਮੂਹਰੇ ਕੁਛ ਨਹੀਂ ਖੜਦਾ।
ਬਹੁਤ ਸਾਰੇ ਪੰਜਾਬ ਦੇ ਲੋਕ ਮਦਦ ਕਰਨਾ ਚਾਹੁੰਦੇ ਆ, ਸਾਨੂੰ ਖੁਦ ਫੋਨ ਆਏ ਕਿ ਅਸੀਂ ਕਿੱਥੇ ਜਾਈਏ, ਤੇ ਇਹ ਜਿਹੜੀਆਂ ਚੀਜ਼ਾਂ ਨੇ ਕਿ ਲੋਕ ਮਦਦ ਕਰਨ ਆਉਣਾ ਚਾਹੁੰਦੇ ਆ, ਉਹਨਾਂ ਨੂੰ ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਬੇਨਤੀ ਕਰਾਂਗੇ ਕਿ ਇੱਥੇ ਜਿੰਨੀ ਵੀ ਚੀਜ਼ ਆ ਤੁਸੀਂ ਇੱਥੋਂ ਤੱਕ ਆਉਣ ਲਈ ਵੀ ਬੰਦ ਹੋ ਰਿਹਾ ਪਿੱਛੋਂ ਰਾਹ, ਕਿਉਂਕਿ ਪੁਲ ਤੋਂ ਵੀ, ਕਿਉਂਕਿ ਪਾਣੀ ਵੱਧ ਰਿਹਾ, ਤੇ ਇੱਥੇ ਜਿਹੜਾ ਕੁਛ ਵੀ ਜੋ ਆਇਆ ਉਹ ਕਿਸ਼ਤੀਆਂ ਰਾਹੀਂ ਅੱਗੇ ਜਾਣਾ। ਜੇ ਤੁਸੀਂ ਮਦਦ ਕਰਨੀ ਚਾਹੁੰਦੇ ਆ, ਜਿੱਦਣ ਪਾਣੀ ਥੱਲੇ ਚਲੇ ਗਿਆ ਤੁਸੀਂ ਜੋ ਮਰਜ਼ੀ ਮਦਦ ਕਰਿਓ। ਹਜੇ ਖਾਣ ਪੀਣ ਵਾਲਾ ਸਮਾਨ ਆ ਰਿਹਾ ਪਸ਼ੂਆਂ ਦਾ, ਜਿੰਨੇ ਕੁ ਅੰਦਰ ਆ ਉਹਨਾਂ ਨੂੰ ਭੇਜ ਰਹੇ ਆ ਤੇ ਬਾਕੀ ਦਿਆਂ ਨੂੰ ਬਾਹਰ ਕੱਢ ਰਹੇ ਆ। ਤੇ ਹਜੇ ਆਪਾਂ ਨੂੰ ਪਤਾ ਵੀ ਨਹੀਂ ਹੋਣਾ ਵੀ ਪਿੰਡ ਵਿੱਚ ਜਾ ਕੇ ਕੋਈ ਕਿੱਥੇ ਬੈਠਾ। ਜਦੋਂ ਆਪਣੇ ਘਰਾਂ 'ਚ ਆ ਜਾਣਗੇ ਫਿਰ ਉਹ ਆਪਣੇ ਆਪਾਂ ਤੁਸੀਂ ਸਹੀ ਨਿਸ਼ਾਨਦੇਹੀ ਕਰ ਸਕਦੇ ਆ ਕਿ ਅਸਲ ਲੋੜਵੰਦ ਕਿਹੜੇ ਆ।
ਹੁਣ ਕਿੰਨੇ ਕੁ ਲੋਕ ਇੱਥੇ ਹੈਗੇ ਆ ਜੀ ਜੇ ਤੁਹਾਡੇ?
ਲੋਕ ਹਜੇ 350 ਘਰ ਆ, ਇਹਨਾਂ ਦੇ ਵਿੱਚੋਂ 50 ਘਰਾਂ ਤੋਂ ਵੱਧ ਖਾਲੀ ਨਹੀਂ ਹੋਏ, ਬਾਕੀ ਸਾਰੇ ਘਰਾਂ 'ਚ।
ਫਿਰ ਉਹਨਾਂ ਨੂੰ ਤੁਸੀਂ ਹੁਣ ਕੋਈ ਕੋਸ਼ਿਸ਼ ਕਰੋਗੇ ਸਮਝਾਉਣ ਦੀ, ਕਿਉਂਕਿ ਪਾਣੀ ਦਾ ਲਗਾਤਾਰ ਛੱਡਿਆ ਜਾ ਰਿਹਾ।
ਹਾਂ, ਉਹ ਕਿਉਂਕਿ ਕੁਛ ਤਾਂ ਥੋੜ੍ਹੇ ਜਿਹੇ ਹੈ ਨਾ ਉੱਚੇ ਆ, ਪਾਣੀ ਜਿੰਨਾ ਚਿਰ ਇਹਨਾਂ ਦੇ ਐਨ ਅੰਦਰ ਨਹੀਂ ਜਾਂਦਾ ਮੰਨਦੇ ਨਹੀਂ। ਇਹਨਾਂ ਨੂੰ ਇਹ ਆ ਕਿ ਖਰੇ ਕੱਲ੍ਹ ਨੂੰ ਥੋੜ੍ਹਾ ਜਿਹਾ ਘੱਟ ਜਾਊਗਾ ਤੇ ਉਹਦੇ ਨਾਲ ਅਸੀਂ ਬਚ ਹੀ ਜਾਈਏ ਨਾ ਹੀ ਜਾਈਏ। ਸੋ ਕੁਛ ਇਹੋ ਜਿਹੀ ਭਾਵਨਾ ਹੈਗਾ, ਕੀ ਕਰ ਸਕਦੇ ਹੁਣ ਅਸੀਂ ਉਹਨਾਂ ਦੀ ਸਮਝਾਉਂਦੇ ਵੀ ਆ ਵੀ ਤੁਸੀਂ ਜੇ ਸਮਾਨ ਕੋਈ ਰਹਿ ਵੀ ਜਾਊਗਾ ਤਾਂ ਉੱਥੇ ਆ ਜਾਊਗਾ, ਜਾਂ ਉੱਥੇ ਤੁਸੀਂ ਤੁਹਾਡੀ ਹਰ ਤਰ੍ਹਾਂ ਮਦਦ ਕਰਦੇ ਆ। ਫਿਰ ਵੀ ਘਰ ਇਹੋ ਜਿਹੀ ਚੀਜ਼ ਆ, ਚਾਹੇ ਕੱਖਾਂ ਦੀ ਕੁੱਲੀ ਹੋਵੇ ਚਾਹੇ ਕਿਸੇ ਦਾ ਮਹੱਲ ਪਾਇਆ ਹੋਵੇ, ਉਹ ਕੁੱਲੀ ਵੀ ਜਿਹੜੀ ਹੈਗੀ ਉਹਨੂੰ ਆਪਣੀ ਲੱਗਦੀ ਹੈ। ਕਬੀਰ ਸਾਹਿਬ ਨੇ ਕਿਹਾ, ਫਰੀਦ ਨੇ, ਬਾਹਰ ਪਰਾਇਆ ਬੈਠਣਾ ਸਾਈਂ ਮੁਝੇ ਨਾ ਦੇਹ, ਜੇ ਤੂੰ ਐਵੇਂ ਰੱਖਸੀ ਜੀਉ ਸਰੀਰੋਂ ਲੈ। ਕਹਿੰਦੇ ਮੈਨੂੰ ਕਿਸੇ ਦੇ ਦੁਆਰ ਦੇ ਉੱਤੇ ਬੈਠਣ ਲਈ ਮਜਬੂਰ ਨਾ ਕਰੀ, ਜੇ ਚਾਹੁੰਦਾ ਕਿਸੇ ਦੇ ਬੈਠਣ ਉਦੋਂ ਪਹਿਲਾਂ ਮੇਰੀ ਜਾਨ ਲੈ ਲਾ, ਉਹ ਮੈਨੂੰ ਠੀਕ ਆ।
ਇੱਥੇ ਸਰਕਾਰ ਤੁਹਾਡੀਆਂ ਆਪਣੀਆਂ ਜਿਹੜੀਆਂ ਕਿਸ਼ਤੀਆਂ ਤੁਸੀਂ ਖਰੀਦੀਆਂ ਹੋਈਆਂ ਉਹ ਹੈਗੀਆਂ ਤੇ
ਪਵਿੱਤਰ ਵੇਈ ਦੇ ਉੱਤੇ ਜਿਹੜੀਆਂ ਉਹ ਸਾਰੀਆਂ ਅਸੀਂ ਇੱਥੇ ਲੈ ਕੇ ਆਂਦੀਆਂ।
ਤੇ ਦੂਜੇ ਹੋਰ ਜਿਹੜੇ ਵੱਖ-ਵੱਖ ਸੰਪਰਦਾਵਾਂ ਨੇ, ਉਹਨਾਂ ਦੇ ਵੱਲੋਂ ਵੀ ਇਹ ਸੇਵਾ ਕੀਤੀ ਜਾ ਰਹੀ ਆ।
ਕੁਛ ਵੱਖ ਸੰਸਥਾਵਾਂ ਕੋ ਜਿਨ੍ਹਾਂ ਕੋ ਹੈ, ਕੁਛ ਇਹਨਾਂ ਦੀਆਂ ਆਪਣੀਆਂ ਵੀ ਹੈ, ਕੁਛ ਆਰਮੀ ਵਾਲਾ ਵੀ ਹੈ, ਤੇ ਜਿਹੜੀ ਆ ਸਾਡੀ ਸਟੇਟ ਵਾਲੀ ਜਿਹੜੀ ਹੈਗੀ ਆ ਉਹ ਰਾਹਤ ਜਿਹੜੀ ਹੈਗੀ ਆ ਟੀਮ, ਉਹਨਾਂ ਕੋਲ ਵੀ ਆ।
ਹੁਣ ਆਰਮੀ ਆ ਗਈ ਉਹਨਾਂ ਕੋਲੇ ਵੀ ਹੈਗੀ ਆ।
ਹੁਣ ਇੱਥੇ ਕਿਸ਼ਤੀਆਂ ਦੀ ਕੋਈ ਘਾਟ ਨਹੀਂ। ਤਿੰਨ ਕਿਸ਼ਤੀਆਂ ਇਹਨਾਂ ਨੂੰ ਅਸੀਂ ਹੋਰ ਕਿਹਾ ਵਾ ਤਿੰਨਾਂ ਪਿੰਡ ਮਤਾ ਪਾਉਣ, ਤੇ ਅਸੀਂ ਡੀ ਸਾਹਿਬ ਨੂੰ ਕੱਲ੍ਹ ਵੀ ਕਿਹਾ ਸੀ ਕਿ ਇਹਨਾਂ ਪਿੰਡਾਂ ਨੂੰ ਇੱਕ ਇੱਕ ਉਹ ਕਿਸ਼ਤੀ ਜਿਹੜੀ ਰਾਹਤ ਵਾਲਿਆਂ ਕੋਲ ਆ, ਉਹ ਇੱਕ ਇੱਕ ਪਿੰਡ ਦੇ ਕੋਲ ਹੋਵੇ, ਜੇ ਥੋੜ੍ਹੀ ਬਹੁਤੀ ਲੋੜ ਹੋਵੇ ਕਿਤੇ ਉਹ ਪਿੰਡ ਵਾਲੇ ਜਿਹੜੇ ਹੈਗੇ ਉਹਨੂੰ ਕਰ ਸਕਣ। ਉਹ ਅਸੀਂ ਆਪਣੇ ਖਾਤੇ 'ਚ ਉਹਨਾਂ ਨੂੰ ਦੇਵਾਂਗੇ।
ਠੀਕ ਆ ਬਾਈ, ਧੰਨਵਾਦ ਬਹੁਤ ਬਹੁਤ ਤੁਸੀਂ ਸਮਾਂ ਦਿੱਤਾ।
Thank you, ਬਹੁਤ ਬਹੁਤ ਧੰਨਵਾਦ।
ਤਾਂ ਇਹ ਸਨ ਰਾਜ ਸਭਾ ਮੈਂਬਰ ਸੰਤ ਬਲਵੀਰ ਸਿੰਘ ਸੀਚੇਵਾਲ ਜੀ, ਜਿਨ੍ਹਾਂ ਦੇ ਨਾਲ ਅਸੀਂ ਪੂਰੀ ਸਥਿਤੀ ਨੂੰ ਸਮਝਣ ਦੀ ਕੋਸ਼ਿਸ਼ ਕੀਤੀ ਹੈ। ਗੱਲਬਾਤ ਤੁਹਾਨੂੰ ਕਿਵੇਂ ਲੱਗੀ, ਤੁਸੀਂ ਆਪਣੀ ਰਾਏ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੇ ਸਕਦੇ ਹੋ। ਹੋਰ ਵੀ ਖਬਰਾਂ ਤੇ ਅਪਡੇਟਸ ਦੇਖਣ ਦੇ ਲਈ ਜੁੜੇ ਰਹੋ The Punjabi Link ਦੇ ਨਾਲ।